ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਪੇਜ ਤੇ ਭਰਾਵੋ। ਅੱਜ ਪੱਚੀ ਮਾਰਚ ਦੋ ਹਜ਼ਾਰ ਪੱਚੀ ਨੂੰ ਵੀਡੀਓ ਬਣਾਉਣ ਲੱਗਿਆ। ਵੀਡੀਓ ਡੇਟ ਤਾਂ ਦੱਸੀ ਹੈ ਕਿਉਂਕਿ ਵਿੱਚ ਕਿਸਾਨ ਭਰਾ ਜਾਂ ਸਾਡੇ ਹੋਰ ਭਰਾ ਨਾ ਜਿਹੜੇ ਸਾਲ-ਸਾਲ ਬਾਅਦ ਵੀ ਉਹ ਵੀਡੀਓ ਨੂੰ ਦੇਖ ਕੇ ਫੋਨ ਲਾਈ ਜਾਂਦੇ ਆ, ਇਸ ਕਰਕੇ ਵੀ ਟਰੈਕਟਰ ਵਿਕ ਜਾਂਦਾ ਹੈਗਾ। ਤਾਂ ਕਰਕੇ ਕਿਸਾਨ ਵੀਰਾਂ ਨੂੰ ਬੇਨਤੀ ਹੈ ਵੀ ਇੱਕ ਬੇਨਤੀ ਹੋਰ ਹੈ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਵੀ ਬਾਈ ਜੀ ਫੋਟੋ ਨਾ ਮੰਗਿਓ ਕੋਈ। ਵੀਡੀਓ ਨੂੰ ਤੁਹਾਨੂੰ ਇੰਨੀ ਵਧੀਆ ਗੌਰ ਨਾਲ ਵਿਖਾਵਾਂਗੇ ਕਿ ਫੋਟੋ ਮੰਗਣ ਦੀ ਲੋੜ ਹੀ ਨਹੀਂ ਪੈਣੀ ਕੋਈ ਵੀ ਟਰੈਕਟਰ ਹੈ ਜਿਹੜਾ ਆਪਾਂ ਵੀਡੀਓ ਦੇ ਵਿੱਚ ਦਿਖਾ ਰਹੇ ਹਾਂ। ਜਿਨ੍ਹਾਂ ਭਰਾਵਾਂ ਨੇ ਹਜੇ ਤੱਕ ਆਪਣੇ ਪੇਜ ਨੂੰ ਲਾਈਕ, ਫੋਲੋ ਤੇ ਸਬਸਕ੍ਰਾਈਬ ਨਹੀਂ ਕੀਤਾ, ਵੀਡੀਓ ਦੇਖਣ ਤੋਂ ਪਹਿਲਾਂ ਹੀ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰ ਲਓ ਤਾਂ ਕਿ ਹਰੇਕ ਵੀਡੀਓ ਤੁਹਾਡੇ ਤੱਕ ਪਹੁੰਚਦੀ ਹੋਇਆ ਕਰੇ। ਅਸੀਂ ਡੇਲੀ ਕੋਈ ਨਾ ਕੋਈ ਵੀਡੀਓ ਬਣਾ ਕੇ ਪਾਉਂਦੇ ਰਹਿੰਦੇ ਹਾਂ, ਟਰੈਕਟਰਾਂ ਸੰਬੰਧੀ, ਟਰੈਕਟਰਾਂ ਦੇ ਰੇਟਾਂ ਸੰਬੰਧੀ ਜਾਂ ਕੋਈ ਹੋਰ ਚੀਜ਼ਾਂ ਸੰਬੰਧੀ। ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਕਰ ਦਿਓ ਤਾਂ ਕਿ ਦੂਜੇ ਕਿਸਾਨ ਭਰਾਵਾਂ ਤੱਕ ਵੀ ਜਾਣਕਾਰੀ ਪਹੁੰਚ ਸਕੇ। ਕਿਸਾਨ ਵੀਰਾਂ ਲਈ ਤੋਹਫਾ ਲੈ ਕੇ ਆਏ ਆ। ਤੋਹਫਾ ਤਾਂ ਕਹਿ ਰਿਹਾ ਕਿਉਂਕਿ ਪਹਿਲਾਂ ਦੋ ਸਪੀਡ ਟਰੈਕਟਰ ਚੱਲਦੇ ਸੀ, ਤਿੰਨ ਆ ਗਏ, ਇਸ ਤੋਂ ਬਾਅਦ ਚਾਰ ਸਪੀਡ ਟਰੈਕਟਰ ਆ ਗਏ। ਬਵੰਜਾ ਦਸ ਗੇਅਰ ਪ੍ਰੋ ਟਰੈਕਟਰ ਹੈ, ਘੱਟ ਖਰਚੇ ਵਾਲਾ ਤੇ ਸਭ ਤੋਂ ਵੱਧ ਡਿਮਾਂਡ ਵਾਲਾ, ਜਿਹੜਾ ਅੱਜ ਕਿਸਾਨ ਵੀਰਾਂ ਦੀ ਪਹਿਲੀ ਪਸੰਦ ਬਣਿਆ ਹੋਇਆ ਗੇਅਰ ਪ੍ਰੋ ਚਾਰ ਸਪੀਡਾਂ 'ਚ ਬਵੰਜਾ ਦਸ ਟਰੈਕਟਰ A B C D ਚਾਰ ਸਪੀਡਾਂ 'ਚ ਆ ਗਿਆ, ਕਿਸੇ ਵੀ ਸਪੀਡ 'ਚ ਕੰਮ ਲੈ ਸਕਦੇ ਹੋ। ਦੋ ਹਜ਼ਾਰ ਵੀਹ ਮਾਡਲ ਹੈ, ਫਸਟ ਓਨਰ ਹੈ, ਵਿਕਣ ਵਾਸਤੇ ਆਇਆ ਆਪਣੇ ਕੋਲੇ। ਪਿਓਰ ਵੀਹ ਦੇ ਹੀ ਮਾਰ ਕੇ ਦੇਖ ਲਓ, ਤੁਹਾਨੂੰ ਦਿਖਾਈ ਦਿੱਤਾ ਹੈਗਾ ਗੇਅਰ ਪ੍ਰੋ ਬਵੰਜਾ ਦਸ। ਅੱਜ ਤਲਵੰਡੀ ਸਾਬੋ ਟਰੈਕਟਰ ਮੰਡੀ ਤੇ ਇਹ ਟਰੈਕਟਰ ਭੇਜਣ ਲੱਗਿਆ। ਬਾਕੀ ਆਪਣਾ ਨੌਰਾ ਕੋ ਪਿੰਡ ਕੋਟ ਸ਼ਮੀਰ, ਕੋਟ ਸ਼ਮੀਰ ਆਪਣਾ ਨੌਰਾ ਹੈਗਾ, ਉੱਥੇ ਨੌਰੇ ਦੇ ਵਿੱਚ ਟਰੈਕਟਰ ਹੁੰਦੇ ਹੈਗੇ ਤੇ ਬੁੱਧਵਾਰ ਨੂੰ ਤਲਵੰਡੀ ਸਾਬੋ ਹਰ ਇੱਕ ਬੁੱਧਵਾਰ ਉੱਥੇ ਮਿਲਦੇ ਆ। ਪੰਜਾਬ ਨੰਬਰ ਟਰੈਕਟਰ ਹੈ, ਲੋਕਲ ਮਾਨਸਾ ਦਾ, ਫਸਟ ਓਨਰ ਟਰੈਕਟਰ ਹੈ, ਜਮਾ ਨਵਾਂ ਤੇ ਕੋਰਾ ਟਰੈਕਟਰ ਹੈ, ਐ ਸਮਝ ਲਓ ਚੌਵੀ ਮਾਡਲ ਵਾਲੀ ਕੰਡੀਸ਼ਨ ਹੈ। ਅੱਸੀ ਪੈਸੇ ਟਰੈਕਟਰ ਦੀ ਕੰਡੀਸ਼ਨ ਪਈ ਹੈ ਤੇ ਅੱਸੀ ਪੈਸੇ ਟਾਇਰ ਪਏ ਨੇ, ਅੱਸੀ ਤੋਂ ਨੱਬੇ ਪੈਸੇ। ਟਰੈਕਟਰ ਜਮਾ ਕੋਰਾ ਨਵਾਂ ਟਰੈਕਟਰ ਹੈ, ਕਿਤੇ ਨਾ ਤਾਂ ਕਿਤੇ ਰੰਗ ਪੇਂਟ ਹੋਇਆ ਤੇ ਨਾ ਹੀ ਹੋਣ ਵਾਲਾ। ਪਰ ਐਤਕੀ ਵੇਖ ਗਿਆ ਤਾਂ ਠੀਕ ਹੈ, ਹਫਤੇ 'ਚ ਨਹੀਂ, ਅਸੀਂ ਅਗਲੇ ਹਫਤੇ ਤਾਂ ਬੰਪਰ ਬੰਪਰ ਰੰਗ ਕਰਾ ਦਾਂਗੇ। ਕਿਸਾਨ ਵੀਰਾਂ ਨੂੰ ਬੇਨਤੀ ਹੈ ਵੀ ਜਿਹਨੂੰ ਵੀ ਚਾਹੀਦਾ ਹੈਗਾ ਟਰੈਕਟਰ ਲੈ ਜਾਓ। ਆ ਡੰਡੇ ਦੀਆਂ ਕਿੱਲੀਆਂ ਕੁੱਲੀਆਂ ਤੱਕ ਦੀਆਂ ਨਾਲ ਹੈ, ਸਿਰਫ ਟੂਲ ਕਿੱਟ ਚਾਬੀਆਂ ਵਾਲੀ ਨਹੀਂ ਮਿਲਣੀ ਕਿਉਂਕਿ ਪੁਰਾਣਾ ਟਰੈਕਟਰ ਹੈ। ਬਾਕੀ ਸਾਰਾ ਸਮਾਨ ਜਿਹੜਾ ਏਜੰਸੀ ਚੋਂ ਆਉਂਦਾ, ਬੇਸ਼ੱਕ ਹਾਰ ਪਾ ਕੇ ਲੈ ਜਾਓ ਟਰੈਕਟਰ ਨੂੰ, ਹਜੇ ਕਾਗਜ਼ ਕੂਗਜ਼ ਟਰੈਕਟਰ ਦੇ ਉਵੇਂ ਜਿਵੇਂ ਚੜੇ ਪਏ ਆ। ਰਿਮਾਂ ਰੁਮਾਂ ਦੀ ਹਾਲਤ ਵੇਖ ਲਓ, ਮਗਰਾੜ ਦੇਖ ਲਓ, ਐ ਪਿਆ ਨੱਬੇ ਪੈਸੇ ਕੰਡੀਸ਼ਨ ਹੀ ਪਈ ਆ ਟਰੈਕਟਰ ਦੀ। ਕਹਿਣ ਦਾ ਭਾਵ ਸਾਰਾ ਬਿਲਕੁਲ ਨਵਾਂ ਕੋਰਾ ਟਰੈਕਟਰ ਹੈ, ਡਬਲ ਪੀਟੀਓ ਚ ਹੈ, A B C D ਗੇਅਰਾਂ ਚ ਹੈ, ਜਮਾਂ ਨਵਾਂ ਟਰੈਕਟਰ ਹੈ, ਗੇਅਰ ਪ੍ਰੋ ਬਵੰਜਾ ਦਸ। ਕਿਸੇ ਵੀ ਕਿਸਾਨ ਭਰਾ ਨੂੰ ਚਾਹੀਦਾ ਹੋਵੇ ਤਾਂ ਆਪਣਾ ਸੰਪਰਕ ਨੰਬਰ ਸੰਪਰਕ ਕਰ ਲਿਓ ਆਪਣੇ ਨੰਬਰ ਤੇ। ਆਪਣਾ ਨੰਬਰ ਹੈਗਾ ਚੁਰਾਨਵੇਂ ਛੇ ਸੌ ਤਰਵੰਜਾ ਬਾਹਠ ਹਜ਼ਾਰ। ਇਸ ਨੰਬਰ ਤੇ ਤੁਸੀਂ ਫੋਨ ਕਰਕੇ ਟਰੈਕਟਰ ਸੰਬੰਧੀ, ਰੇਟ ਸੰਬੰਧੀ ਕੋਈ ਵੀ ਜਾਣਕਾਰੀ ਲੈ ਸਕਦੇ ਹੋ। ਛੇ ਇਹ ਸਿਰਫ ਲੱਖ ਰੁਪਈਆ ਭਰਾ ਕੇ ਟਰੈਕਟਰ ਦੇ ਦਾਂਗੇ। ਬਾਕੀ ਜੇ ਕਿਸੇ ਕਿਸਾਨ ਭਰਾ ਨੇ ਆਸਾਨ ਕਿਸ਼ਤਾਂ ਕਰਾ ਕੇ ਲੈਣੀਆਂ ਹੋਣ ਤਾਂ ਵੀ ਟਰੈਕਟਰ ਨੂੰ ਤੁਸੀਂ ਖਰੀਦ ਸਕਦੇ ਹੋ। ਆਹ ਹਜੇ ਨਾ ਜਿਹੜੇ ਕਾਗਜ਼ ਜੇ ਛਤਰੀ ਦੇ ਨਾਲ ਲੱਗ ਕੇ ਆਏ ਸੀ ਉਵੇਂ ਜਿਵੇਂ ਪਏ ਆ, ਅਸੀਂ ਲਾਹ ਤੇ ਕਿਉਂਕਿ ਜਰ ਪੈ ਜਾਂਦੀ ਹੈਗੀ ਇਹਦੇ ਨਾਲ, ਤਾਂ ਕਰਕੇ ਆਹ ਹਲੇ ਉਵੇਂ ਲੱਗੇ ਹੋਏ ਆ। ਤੁਸੀਂ ਹਾਲ ਦੇਖ ਰਹੇ ਹੋ। ਆਹ ਟਰੈਕਟਰ ਦੇ ਆਹ ਮਾਰਕਰ ਜਿਹਾ ਚੱਲਿਆ ਹੋਇਆ ਸੀਗਾ ਦੋ ਹਜ਼ਾਰ ਵੀਹ ਚ ਨਾ, ਸ਼ੀਸ਼ੇ ਦੇ ਉੱਤੇ ਇਹਦਾ ਨੰਬਰ ਜਿਹਾ ਲਿਖਿਆ ਹੁੰਦਾ ਕੰਪਨੀ ਵੱਲੋਂ, ਹਜੇ ਆਹ ਚਾਕ ਜਿਹਾ ਉਵੇਂ ਜਿਵੇਂ ਵਿੱਚ ਝਾਕੀ ਜਾਂਦਾ ਹੈਗਾ।
ਕਿਸੇ ਵੀ ਕਿਸਾਨ ਭਰਾ ਨੂੰ ਚਾਹੀਦਾ ਹੋਵੇ ਤਾਂ ਆਪਣੇ ਨਾਲ ਸੰਪਰਕ ਕਰ ਲਿਓ, ਚੁਰਾਨਵੇਂ ਛੇ ਤਿੰਨ ਪੰਜ ਬਾਹਠ ਹਜ਼ਾਰ, ਇਸ ਨੰਬਰ ਤੇ ਸੰਪਰਕ ਕਰ ਲਿਓ। ਟਰੈਕਟਰ ਦਾ ਰੇਟ ਰੱਖਿਆ ਜੀ ਸਵਾ ਕੁ ਸੱਤ ਲੱਖ ਰੁਪਏ, ਸਵਾ ਕੁ ਸੱਤ ਲੱਖ ਰੁਪਏ, ਬਾਕੀ ਥੋੜਾ ਮਾਣ ਤਾਨ ਹੋ ਜਾਊਗਾ। ਉਸ ਤੋਂ ਬਾਅਦ ਇੱਕ ਨੀਲਾ ਘੋੜਾ, ਨੀਲਾ ਘੋੜਾ ਹੈਗਾ ਛੱਤੀ ਤੀਹ। ਛੱਤੀ ਤੀਹ ਟਰੈਕਟਰ ਕੀ ਹੈ, ਜਮਾ ਕੋਕਾ ਪੀਸ ਹੈ। ਪਚੱਤਰ ਤੋਂ ਅੱਸੀ ਪੈਸੇ ਟਰੈਕਟਰ ਦੀ ਕੰਡੀਸ਼ਨ ਪਈ ਹੈ ਤੇ ਪਚਾਨਵੇਂ ਪੈਸੇ ਟਰੈਕਟਰ ਦੇ ਟਾਇਰ ਆ। ਤਾਂ ਨੜਿੰਨਵੇਂ ਪੈਸੇ ਹਜੇ ਬੰਬਲ ਜੇ ਨਹੀਂ ਘਸੇ, ਬੰਬਲ ਜੇ ਘਸੇ ਨਹੀਂ ਗਏ। ਗੁੱਡੀਅਰ ਡੀ ਟੀ ਇੱਕ ਸੌ ਪਚਾਨਵੇਂ ਦੇ ਜਮਾ ਨਵੇਂ ਟਾਇਰ ਹੈ, ਜਮਾ ਕੋਰਾ ਟਰੈਕਟਰ ਹੈ। ਆ ਉੱਚੇ ਮਾਡਲ ਵਾਲਾ ਸਪੈਸ਼ਲ ਐਡੀਸ਼ਨ ਵਾਲਾ ਦੇਖੋ, ਸੈਲਫ ਲੱਗਿਆ ਹੋਇਆ ਹੈਗਾ, ਜਮਾ ਨਵਾਂ ਪਿਓਰ ਦੋ ਹਜ਼ਾਰ ਤੇ ਤੇਰਾਂ ਮਾਡਲ ਟਰੈਕਟਰ ਹੈ, ਪਚਵੰਜਾ ਐਚ ਪੀ ਵਾਲਾ, ਪੰਜਾਬ ਨੰਬਰ ਪਹਿਲੇ ਮਾਲਕ ਦਾ, ਪਚਾਨਵੇਂ ਪੈਸੇ ਟਾਇਰ ਪਏ ਨੇ ਹਲੇ ਟਰੈਕਟਰ ਦੇ। ਆ ਦੇਖੋ, ਐਮ ਆਰ ਐਫ ਉਵੇਂ ਜਿਵੇਂ ਪਿਆ, ਦੋ ਹਜ਼ਾਰ ਚੌਵੀ ਮਾਡਲ ਦੇ ਟਾਇਰ ਪਏ ਹੋਏ। ਮਗਰਾੜਾਂ ਮਰੂੜਾਂ ਦੀ ਹਾਲਤ ਦੇਖੋ, ਇਹ ਤਾਂ ਸ਼ੀਸ਼ੇ ਵਰਗੇ ਦੋ ਹਜ਼ਾਰ ਵੀਹ ਇੱਕੀ ਮਾਡਲ ਵਾਲੀ ਹਾਲਤ ਪਈ ਆ ਟਰੈਕਟਰ ਦੀ। ਐਡਾ ਨਵਾਂ ਟਰੈਕਟਰ ਹੈ, ਛੱਤੀ ਤੀਹ A B C ਗੇਅਰਾਂ ਚ, ਡਬਲ ਡਿਸਟ੍ਰੀਬਿਊਟਰ, ਪੰਜਾਬ ਨੰਬਰ ਲੋਕਲ। ਆ ਦੇਖੋ, ਡਬਲ ਡਿਸਟ੍ਰੀਬਿਊਟਰ ਆ ਗਿਆ ਜੀ, ਤੇਲ brake reverse P T O, Punjab number, ਸਰਕਾਰੀ ਪਲੇਟਾਂ ਲੱਗੀਆਂ ਹੋਈਆਂ ਟਰੈਕਟਰ ਤੇ। ਕੋਈ ਤੁਹਾਨੂੰ ਜਾਣ ਸਾਰ ਸਿਰਫ ਫੀਸ ਭਰ ਕੇ ਨਾ ਹੋਊਗਾ, ਕਿਸੇ ਵੀ ਚੀਜ਼ ਦੀ ਕੋਈ ਦਿੱਕਤ ਨਹੀਂ ਹੈਗੀ। ਮਗਰਾੜਾਂ ਮਰੂੜਾਂ ਦੀ ਹਾਲਤ ਦੇਖੋ, ਵਿੱਚੋਂ ਨਏ ਪਏ ਨਵੇਂ ਰਿਮ ਰੁਮ ਬਹੁਤ ਸੋਹਣੇ ਪਏ ਆ ਟਰੈਕਟਰ ਦੇ। ਪਚਾਨਵੇਂ ਪੈਸੇ ਟਰੈਕਟਰ ਦੇ ਟਾਇਰ ਤੇ ਅੱਸੀ ਪਚਾਸੀ ਪੈਸੇ ਟਰੈਕਟਰ ਦੀ ਕੰਡੀਸ਼ਨ ਪਈ ਹੈ। ਦੋ ਹਜ਼ਾਰ ਤੇਰਾਂ ਮਾਡਲ ਟਰੈਕਟਰ ਆ, ਪਰ ਹੈ ਦੋ ਹਜ਼ਾਰ ਵੀਹ ਮਾਡਲ ਵਰਗਾ। ਜੂਜੀ ਗੇਅਰ ਚ ਹੈ, ਖਾਸੀਅਤ ਦੱਸਦੀ ਹੈ, ਜੂਜੀ ਗੇਅਰ ਚ ਹੈ, A B C ਗੇਅਰਾਂ ਚ ਹੈ, ਤਿੰਨ ਸਪੀਡ ਟਰੈਕਟਰ ਹੈ। ਡੈਕ ਡੁੱਕ ਕਨੋਪੀ ਕਨੂਪੀ ਪੂਰਾ ਘੈਂਟ ਲੱਗਿਆ ਹੋਇਆ। ਕਿਸੇ ਵੀ ਕਿਸਾਨ ਭਰਾ ਨੂੰ ਚਾਹੀਦਾ ਹੋਵੇ ਤਾਂ ਆਪਣਾ ਜਿਹੜਾ ਨੰਬਰ ਹੈਗਾ ਤੁਸੀਂ ਦੁਬਾਰਾ ਸੁਣ ਲਓ, ਚੁਰਾਨਵੇਂ ਛੇ ਤਿੰਨ ਪੰਜ ਬਾਹਠ ਹਜ਼ਾਰ। ਇਸ ਨੰਬਰ ਤੇ ਸੰਪਰਕ ਕਰਕੇ ਟਰੈਕਟਰ ਸੰਬੰਧੀ, ਰੇਟ ਸੰਬੰਧੀ ਤੁਸੀਂ ਜਾਣਕਾਰੀ ਲੈ ਸਕਦੇ ਹੋ। ਜਮਾ ਨਵਾਂ ਕੋਰਾ ਟਰੈਕਟਰ, ਪਚਵੰਜਾ ਐਚ ਪੀ ਵਾਲਾ, ਛੱਤੀ ਤੀਹ ਪਲੱਸ ਵਾਲਾ ਟਰੈਕਟਰ ਹੈ। ਜੇ ਕਿਸੇ ਕਿਸਾਨ ਵੀਰ ਨੂੰ ਚਾਹੀਦਾ ਹੋਵੇ ਤਾਂ ਆਪਣਾ ਨੰਬਰ ਦੁਬਾਰਾ ਬੋਲ ਦਿੰਦੇ ਹਾਂ, ਚੁਰਾਨਵੇਂ ਛੇ ਤਿੰਨ ਪੰਜ ਬਾਹਠ ਹਜ਼ਾਰ। ਇਸ ਨੰਬਰ ਤੇ ਸੰਪਰਕ ਕਰਕੇ ਤੁਸੀਂ ਜਾਣਕਾਰੀ ਲੈ ਸਕਦੇ ਹੋ। ਟਰੈਕਟਰ ਤੇ ਤਿੰਨ ਲੱਖ ਰੁਪਏ ਦਾ ਲੋਨ ਹੋ ਜੂ, ਡੇਢ ਲੱਖ ਰੁਪਏ ਤੁਹਾਡੇ ਕੋਲੇ ਚਾਹੀਦਾ ਹੈਗਾ। ਟਰੈਕਟਰ ਦਾ ਰੇਟ ਰੱਖਿਆ ਜੀ ਪੰਜ ਲੱਖ ਤੇ ਦਸ ਹਜ਼ਾਰ ਰੁਪਏ। ਜਮਾ ਕੋਰਾ ਟਰੈਕਟਰ, ਪੰਜ ਲੱਖ ਦਸ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਰੱਖਿਆ, ਬਾਕੀ ਮਾਣ ਤਾਨ ਥੋੜਾ ਮੌਕੇ ਤੇ ਫੁੱਲ ਕਰਾਂਗੇ। ਕਿਸੇ ਵੀ ਕਿਸਾਨ ਭਰਾ ਨੂੰ ਚਾਹੀਦਾ ਹੋਵੇ ਤਾਂ ਆਪਣਾ ਨੰਬਰ ਦੁਬਾਰਾ ਫੇਰ ਨੋਟ ਕਰ ਲਓ, ਚੁਰਾਨਵੇਂ ਛੇ ਤਿੰਨ ਪੰਜ ਬਾਹਠ ਹਜ਼ਾਰ। ਇਸ ਨੰਬਰ ਤੇ ਤੁਸੀਂ ਕਿਸੇ ਵੀ ਟਰੈਕਟਰ ਸੰਬੰਧੀ, ਰੇਟ ਸੰਬੰਧੀ ਜਾਣਕਾਰੀ ਲੈ ਸਕਦੇ ਹੋ। ਆਪਣੇ ਕੋਲ ਹੋਰ ਵੀ ਟਰੈਕਟਰ ਖੜੇ ਆ, ਦੋ ਹਾਲੈਂਡ ਖੜੇ ਆ, ਕਾਫੀ ਟਰੈਕਟਰ ਖੜੇ ਹੈਗੇ। ਕੋਈ ਵੀ ਰੇਟ ਸੰਬੰਧੀ, ਟਰੈਕਟਰ ਸੰਬੰਧੀ ਤੁਸੀਂ ਜਾਣਕਾਰੀ ਲੈ ਸਕਦੇ ਹੋ। ਜੇ ਕੋਈ ਵੇਚਣਾ ਹੋਵੇ ਤਾਂ ਵੀ ਆਪਣੇ ਇਸ ਨੰਬਰ ਤੇ WhatsApp ਚੱਲਦਾ ਹੈਗਾ, ਚੁਰਾਨਵੇਂ ਛੇ ਤਿੰਨ ਪੰਜ ਬਾਹਠ ਹਜ਼ਾਰ। ਇਸ ਨੰਬਰ ਤੇ ਤੁਸੀਂ ਫੋਟੋਆਂ ਪਾ ਕੇ ਟਰੈਕਟਰ ਵੇਚ ਵੀ ਸਕਦੇ ਹੋ, ਪੁਰਾਣਾ ਵੀ ਵਿੱਚ ਕਟਾ ਸਕਦੇ ਹੋ। ਜੇ ਕੋਈ ਕਟਾਉਣਾ ਹੋਵੇ ਵਾਜਬ ਮੁੱਲ ਤੇ ਤੁਹਾਡਾ ਪੁਰਾਣਾ ਟਰੈਕਟਰ ਵੀ ਵਿੱਚ ਕੱਟਾਂਗੇ। ਲੋਨ ਕਰਾ ਕੇ ਲੈਣਾ ਹੋਵੇ ਲੋਨ ਕਰਾ ਕੇ ਵੀ ਲੈ ਲਿਓ। ਟਰੈਕਟਰ ਦੇ ਸੱਤਰ ਪਚੱਤਰ ਹਜ਼ਾਰ ਦੇ ਇਹਦੇ ਟਾਇਰ ਚੜੇ ਹੋਏ ਆ ਤੇ ਉਹ ਵੀ ਟਰੈਕਟਰ ਜਮਾ ਨਵਾਂ ਹੈਗਾ। ਧੰਨਵਾਦ ਹੈ ਜਿਹੜੇ ਭਰਾ ਸਾਡੀ ਵੀਡੀਓ ਨਾਲ ਬਣੇ ਆ। ਵੀਡੀਓ ਨੂੰ ਜਲਦੀ ਜਲਦੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਆਪਣੇ ਪੇਜ ਨੂੰ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਡੇ ਤੱਕ ਨਿੱਤ ਨਵੀਆਂ ਜਾਣਕਾਰੀਆਂ ਲਿਆਉਂਦੇ ਲੈ ਕੇ ਆਉਂਦੇ ਰਹੀਏ। ਧੰਨਵਾਦ ਜੀ, ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਰੱਬ ਰਾਖਾ।